ਜਲੰਧਰ ਵੈਸਟ ਵਿਧਾਨ ਸਭਾ ਸੀਟ ਤੇ ਹੋ ਰਹੀ ਜਿਮਨੀ ਚੋਣ ਲਈ ਮੁੱਖ ਮੰਤਰੀ ਭਗਵੰਤ ਮਾਨ ਟੀਮ ਸਮੇਤ ਜਲੰਧਰ ਸ਼ਿਫਟ ਹੋ ਗਏ ਹਨ। ਇਸ ਲਈ ਉਹਨਾਂ ਨੇ ਬਕਾਇਦਾ ਮਕਾਨ ਵੀ ਕਿਰਾਏ ਤੇ ਲੈ ਲਿਆ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਹੈ, ਮੈਂ ਜਲੰਧਰ ਵਿਖੇ ਘਰ ਕਿਰਾਏ ਤੇ ਲੈ ਰਿਹਾ ਹਾਂ। ਮੇਰੀ ਅਗਵਾਈ 'ਚ ਜਲੰਧਰ ਦੀ ਜਿਮਨੀ ਚੋਣ ਹੋਵੇਗੀ। ਇਹ ਘਰ ਸਿਰਫ ਚੋਣਾਂ ਤੱਕ ਹੀ ਨਹੀਂ ਜਲੰਧਰ 'ਚ ਕਿਰਾਏ ਤੇ ਲਿਆ ਜਾਵੇਗਾ, ਬਲਕਿ ਬਾਅਦ ਵਿੱਚ ਇੱਥੇ ਹੀ ਉਹ ਲੋਕਾਂ ਵਿੱਚ ਰਹਿਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬਾਅਦ ਵਿੱਚ ਇਸ ਘਰ ਨੂੰ ਦੁਆਬੇ ਅਤੇ ਮਾਝੇ ਦਾ ਦਫ਼ਤਰ ਬਣਾਇਆ ਜਾਵੇਗਾ। ਹਫ਼ਤੇ ਦੇ 2 ਤੋਂ 3 ਦਿਨ ਉਹ ਇੱਥੇ ਹੀ ਰਿਹਾ ਕਰਨਗੇ। ਕਿਸੇ ਨੂੰ ਵੀ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਜਲੰਧਰ ਵਿੱਚ ਹੀ ਉਹ ਲੋਕਾਂ ਨਾਲ ਮੁਲਾਕਾਤ ਕਰਿਆ ਕਰਨਗੇ।
ਪਾਰਟੀ ਵੱਲੋਂ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ ਜਲੰਧਰ ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਜਲੰਧਰ ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਆ, ਚੰਗੇ ਲੱਗਦੇ ਆ, ਕੰਮ ਚੰਗੇ ਲੱਗੇ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ, ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ? ਹੈਂ, ਕਿਰਾਏ ਤੇ ਘਰ ਲੈਣਾ। ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਜਲੰਧਰ ਆ ਜਾਓ। ਆਹ 2 ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਲੜਕੀ ਵੱਲੋਂ ਪਰਿਕਰਮਾ ਅੰਦਰ ਯੋਗਾ ਆਸਨ ਕਰਕੇ ਇਸ ਦੀ ਤਸਵੀਰ ਆਪਣੇ ਸੋਸ਼ਲ ਮੀਡੀਆ ਖਾਤੇ ਜ਼ਰੀਏ ਫੈਲਾਉਣ ਦਾ ਸਖਤ ਨੋਟਿਸ ਲੈਂਦਿਆਂ ਉਸ ਵਿਰੁੱਧ ਕਾਰਵਾਈ ਕਰਨ ਵਾਸਤੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਭੇਜੀ ਹੈ। ਇਸ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਨੇ ਆਪਣੀ ਡਿਊਟੀ ਤਨਦੇਹੀ ਨਾਲ ਨਾ ਨਿਭਾਉਣ ਕਰਕੇ ਪਰਿਕਰਮਾ ਦੇ 3 ਮੁਲਾਜ਼ਮਾਂ ਵਿਰੁੱਧ ਸਖਤ ਕਾਰਵਾਈ ਦੇ ਆਦੇਸ਼ ਵੀ ਜਾਰੀ ਕੀਤੇ ਹਨ। ਧਾਮੀ ਨੇ ਕਿਹਾ ਕਿ ਕਿਸੇ ਨੂੰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰਮਤਿ ਵਿਰੁੱਧ ਹਰਕਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਕੁਝ ਲੋਕ ਜਾਣਬੁੱਝ ਕੇ ਇਸ ਪਾਵਨ ਸਥਾਨ ਦੀ ਪਵਿੱਤਰਤਾ ਤੇ ਇਤਿਹਾਸਕ ਮਹੱਤਤਾ ਨੂੰ ਨਜ਼ਰਅੰਦਾਜ਼ ਕਰਕੇ ਕੋਝੀਆਂ ਹਰਕਤਾਂ ਕਰਦੇ ਹਨ। ਪੰਜਾਬ ਵਿੱਚ ਕਈ ਜ਼ਿਲ੍ਹਿਆਂ ਵਿੱਚ ਮੀਂਹ ਪਿਆ। ਇਸ ਦੇ ਨਾਲ ਹੀ ਕੜਾਕੇ ਦੀ ਗਰਮੀ ਤੋਂ ਰਾਹਤ ਮਿਲੀ। ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਤਾਪਮਾਨ 30 ਤੋਂ 40 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਨੇ 4 ਦਿਨਾਂ ਤੱਕ ਪੰਜਾਬ ਵਿੱਚ ਮੌਸਮ ਖੁਸ਼ਕ ਰਹਿਣ ਦੀ ਭਵਿੱਖਬਾਣੀ ਕੀਤੀ ਹੈ ਅਤੇ 26 ਜੂਨ ਤੋਂ ਬਾਅਦ ਪੰਜਾਬ ਵਿੱਚ ਮੌਸਮ ਬਦਲ ਜਾਵੇਗਾ ਤੇ 2 ਦਿਨ ਮੀਂਹ ਪੈ ਸਕਦਾ ਹੈ। ਪੰਜਾਬ ਵਿੱਚ ਹੁਣ ਗਰਮੀ ਦੀ ਸਥਿਤੀ ਤੋਂ ਥੋੜ੍ਹੀ ਰਾਹਤ ਮਿਲਣ ਦੀ ਸੰਭਾਵਨਾ ਹੈ। ਵੈਸਟਰਨ ਡਿਸਟਰਬੈਂਸ ਦਾ ਅਸਰ 26 ਜੂਨ ਤੋਂ ਬਾਅਦ ਦਿਖਾਈ ਦੇਵੇਗਾ। ਕੈਬਨਿਟ ਮੰਤਰੀ ਅਤੇ ਗਾਇਕਾ ਅਨਮੋਲ ਗਗਨ ਮਾਨ ਵਿਆਹ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ।
ਜਿੱਥੇ ਉਹਨਾਂ ਨੇ ਆਪਣੇ ਪਤੀ ਸਹਿਬਾਜ਼ ਸੋਹੀ ਨਾਲ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੌਰਾਨ ਗੁਰੂ ਘਰ ਵਿੱਚ ਮੌਜੂਦ ਸੰਗਤ ਨੇ ਅਨਮੋਲ ਗਗਨ ਮਾਨ ਨਾਲ ਫੋਟੋਆਂ ਵੀ ਖਿਚਵਾਈਆਂ। ਇਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਦਿੱਤੀ। ਅਨਮੋਲ ਗਗਨ ਮਾਨ ਨੇ ਲੋਕਾਂ ਨੂੰ ਉਹਨਾਂ ਦੀ ਪਰੇਸ਼ਾਨੀਆਂ ਦਾ ਜਲਦ ਹੱਲ ਕਰਨ ਦਾ ਵੀ ਭਰੋਸਾ ਦਿੱਤਾ ਹੈ। ਜ਼ਿਕਰਯੋਗ ਹੈ ਕਿ ਕੈਬਨਿਟ ਮੰਤਰੀ ਅਤੇ ਗਾਇਕਾ ਅਨਮੋਲ ਗਗਨ ਮਾਨ ਬੀਤੇ ਦਿਨ ਹੀ ਵਿਆਹ ਦੇ ਬੰਧਨ ਵਿੱਚ ਬੰਨ੍ਹੇ ਗਏ ਸਨ। ਜ਼ੀਰਕਪੁਰ ਦੇ ਗੁਰਦੁਆਰਾ ਨਾਭਾ ਸਾਹਿਬ ਵਿੱਚ ਐਡਵੋਕੇਟ ਸਹਿਬਾਜ਼ ਸਿੰਘ ਨਾਲ ਉਹਨਾਂ ਦੀਆਂ ਲਾਵਾਂ ਹੋਈਆਂ ਸਨ। ਇਸ ਦੌਰਾਨ ਦੋਵੇਂ ਪਰਿਵਾਰ ਦੇ ਮੈਂਬਰ ਹਾਜ਼ਰ ਸਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬੀਤੇ ਦਿਨ ਹੀ ਰਾਊਜ਼ ਐਵਨਿਊ ਅਦਾਲਤ ਨੇ ਜ਼ਮਾਨਤ ਦਿੱਤੀ ਸੀ, ਜਿਸ ਦਾ ਈਡੀ ਨੇ ਹਾਈ ਕੋਰਟ ਵਿੱਚ ਪਹੁੰਚ ਕਰਕੇ ਕੇਜਰੀਵਾਲ ਦੀ ਜ਼ਮਾਨਤ ਦਾ ਵਿਰੋਧ ਕੀਤਾ। ਇਸ ਤੋਂ ਬਾਅਦ ਹੁਣ ਸੁਖਪਾਲ ਖਹਿਰਾ ਨੇ ਟਵੀਟ ਕੀਤਾ ਹੈ। ਉਹਨਾਂ ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਕਿਸਮਤ ਸਭ ਉਸੇ ਤਰ੍ਹਾਂ ਕੰਮ ਕਰਦੀ ਹੈ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਆਪਣੇ ਸਰਕਾਰੀ ਅਹੁਦਿਆਂ ਦੀ ਦੁਰਵਰਤੋਂ ਕਰਦੇ ਹੋਏ ਮੇਰੇ ਨਾਲ ਕੀਤਾ ਸੀ। ਉਹਨਾਂ ਲਿਖਿਆ ਹੈ ਕਿ ਯਾਦ ਕਰੋ, ਜਦੋਂ ਮੈਂ 4 ਜਨਵਰੀ 2024 ਨੂੰ NDPS case ਵਿੱਚ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ ਤਾਂ ਭਗਵੰਤ ਮਾਨ ਨੇ ਉਸੇ ਦਿਨ ਹੀ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਵਾਇਆ ਸੀ, ਜਿਸ ਕਰਕੇ ਮੈਨੂੰ ਸੁਭਾਨਪੁਰ ਪੁਲਿਸ ਥਾਣੇ ਵਿੱਚ ਹੀ ਜੇਲ੍ਹ ਵਿੱਚ ਰਹਿਣਾ ਪਿਆ। ਉਹਨਾਂ ਲਿਖਿਆ ਕਿ ਜਦੋਂ ਬੀਤੇ ਦਿਨ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਤਾਂ ਆਮ ਆਦਮੀ ਪਾਰਟੀ ਅਤੇ ਕੇਜਰੀਵਾਲ ਆਪਣੀ ਜ਼ਮਾਨਤ ਦਾ ਜਸ਼ਨ ਮਨਾ ਰਹੇ ਸਨ ਕਿ ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਹੁਕਮਾਂ ਤੇ ਰੋਕ ਲਗਾ ਦਿੱਤੀ। ਹੁਣ ਉਹ ਜੇਲ੍ਹ ਵਿੱਚ ਹੀ ਰਹਿਣਗੇ। ਇਸ ਤੋਂ ਸਬਕ ਮਿਲਦਾ ਹੈ ਕਿ ਤੁਸੀਂ ਜੋ ਬੀਜੋਗੇ ਉਹੀ ਵੱਢੋਗੇ। ਦੂਜਿਆਂ ਨਾਲ ਕਦੇ ਵੀ ਬੁਰਾ ਨਾ ਕਰੋ, ਕਿਉਂਕਿ ਕੁਦਰਤ ਵੀ ਤੁਹਾਡੇ ਨਾਲ ਉਹੀ ਕੁਝ ਕਰੇਗੀ।
Sukhbir Badal ਕੋਲੇ ਗੰਨੇ ਵਾਲੇ ਚਲੇ ਗਏ ਜਦੋਂ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ, ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਆਏ ਧਰਤੀ 'ਚ ਐਂ ਦੱਬਣੀਆਂ ਪਈਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ, ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹੀ ਤਾਂ ਪਤਾ ਨਹੀਂ ਵੀ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ। ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ ਬੰਦਾ ਕਹਿੰਦਾ ਮੇਰੇ 2 ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਵੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦੀ ਉਹ ਕਹਿੰਦਾ ਹਰੀਆਂ ਮਿਰਚਾਂ 2500-2600 ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ 5800 6000 ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ? ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ। ਗੱਲਾਂ ਸਹੀ ਲੱਗ ਰਹੀਆਂ ਨੇ, ਸੱਚੀਆਂ ਲੱਗ ਰਹੀਆਂ ਨੇ, ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾ ਦਿਓ। 2.25 ਸਾਲ 2.5 ਸਾਲ ਹੋ ਗਏ, ਕਦੇ 1 ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲੱਗਿਆ ਹੋਵੇ? ਕਿਉਂਕਿ ਮੈਂ ਇਸ ਕੰਮ 'ਚ ਹੈ ਹੀ ਨਹੀਂ ਜੀ, ਮੇਰਾ ਤਾਂ ਇਹ ਪਾਸਾ ਹੀ ਹੈ ਨਹੀਂ। ਸੋ ਮੈਂ ਤਾਂ ਇਸ 'ਚ ਵੀ ਜੇ ਤੁਹਾਨੂੰ ਕਦੇ ਇਸ ਤਰ੍ਹਾਂ ਦਾ ਕੋਈ ਆ ਗਿਆ ਨਾ ਕੋਈ ਇਨਫੋਰਮੇਸ਼ਨ ਕਿ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਯਾਰ, ਸਰਕਾਰ ਦਾ ਸੀ ਉਹ, ਆਪ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਉਹ ਸਲਫਾਸ ਦੀ ਗੋਲੀ ਹੋਊ। ਇਹ ਮੈਂ ਪਹਿਲਾਂ ਕਹਿ ਚੁੱਕਿਆ ਗੱਲ। ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਵਾਲੇ ਜੀਵਨ ਚੋਂ ਕਮਾ ਲੈਂਦੇ ਬਹੁਤ ਜ਼ਿਆਦਾ। ਅੱਜ ਵੀ ਬੁਲਾਈ ਜਾਂਦੇ ਨੇ ਤਾਂ ਬੰਬੇ ਵਾਲੇ ਮੈਨੂੰ। ਮੈਂ ਕਿਹਾ ਨਹੀਂ ਨਹੀਂ, ਹੁਣ ਤਾਂ ਠਿੱਲ ਪਏ ਬਈ, ਹੁਣ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਹੋ ਗਏ, ਲੋਕ ਆਪਣੇ ਹੱਕ 'ਚ ਹੋ ਗਏ, ਹੁਣ ਨਹੀਂ ਮੈਂ ਕਹਿੰਦਾ ਸਾਥ ਛੱਡਿਆ ਜਾਣਾ ਵੀਰੇ, ਹੁਣ ਤਾਂ ਜਿਹੋ ਜਿਹੇ ਹੈਗੇ ਆ ਇਹੋ ਜਿਹੇ ਰਹਾਂਗੇ। ਔਰ ਇਹਦੇ ਨਾਲ ਕੀ ਹੈ ਨਾ, ਦਿਲ ਬਹੁਤ ਵੱਡਾ ਟੁੱਟ ਜੂਗਾ ਜੇ ਕੋਈ ਇੱਦਾਂ ਦੀ ਖਬਰ ਆ ਗਈ ਨਾ। ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਇਮਾਨਦਾਰ ਕਹਾਉਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ ਹੈ। ਸਾਡੇ ਤਾਂ ਇਹ ਕਿਹਾ ਜਾਂਦਾ ਹੈ ਸਾਡੇ ਆਪਣੇ ਕਲਚਰ 'ਚ ਕਿ ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਦਾ। ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਿਆ। ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫੇਰ ਸੱਚੀ ਇਮਾਨਦਾਰ ਹੈ। ਜਿਹੜਾ ਕਹਿੰਦਾ ਮੈਂ ਇਮਾਨਦਾਰ ਆ, ਉਹਨੂੰ ਵੀ ਆਪਾਂ ਕਿਹੜੇ ਕਿਹੜੇ ਅਹੁਦੇ ਤੇ ਰਿਹਾ, ਨਹੀਂ ਆਪਣਾ ਅਹੁਦਾ ਕੋਈ ਨਹੀਂ ਮਿਲਿਆ ਜੀ, ਫਿਰ ਇਮਾਨਦਾਰੀ ਹੈ ਜਦੋਂ ਮੌਕਾ ਹੀ ਨਹੀਂ ਮਿਲਿਆ। ਤੇ ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ, ਫਿਰ ਸੱਚੀ ਇਮਾਨਦਾਰ ਹੈ। ਸੋ ਇਹ ਦਿਲ ਟੁੱਟ ਜਾਂਦਾ, ਲੋਕਾਂ ਦੀਆਂ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ ਨੇ ਵੀ ਇੱਥੋਂ ਤੱਕ ਘੱਟੋ ਘੱਟ ਮੈਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਸਕਦਾ ਯਾਰ, ਇੱਧਰੋਂ ਤਾਂ ਇਸ ਪਾਸੇ ਤੋਂ ਯਾਰ ਮੈਨੂੰ ਕਦੇ ਵੀ ਖਬਰ ਇੱਦਾਂ ਦੀ ਆਉਂਦੀ ਨਹੀਂ। ਇੱਕ ਸਾਧੂ ਸੀ, ਉਹਦੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਉਹ ਨਸਲ ਹੀ ਗਾਇਬ ਹੋ ਗਈ ਸੀ, ਇੱਕੋ ਹੀ ਘੋੜਾ ਸੀ ਉਹਦੇ ਕੋਲੇ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਫਲਾਣੇ ਡੇਰੇ ਦੇ ਸਾਧ ਕੋਲੇ ਘੋੜਾ ਹੈ। ਉਹ ਡਾਕੂਆਂ ਸਰਦਾਰ ਕਹਿੰਦਾ ਖੂਨ ਖਰਾਬਾ ਕਾਹਨੂੰ ਕਰਨਾ ਹੈ, ਸਾਧੂ ਬੰਦਾ ਹੈ। ਇੱਕ ਡਾਕੂ ਭੇਜਤਾ, ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਪੈਸਿਆਂ ਦਾ ਵੇਚਦਾ, ਘੋੜਾ ਲੈ ਲਓ, ਲੈਣਾ ਹੀ ਲੈਣਾ ਘੋੜਾ ਕਹਿੰਦੇ ਆਪਾਂ। ਉਹ ਜਾ ਕੇ ਕਹਿੰਦਾ ਬਾਬਾ ਜੀ ਉਹ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ? ਕਹਿੰਦਾ ਮੈਂ ਵੇਚਣਾ ਹੀ ਨਹੀਂ। ਕਹਿੰਦਾ ਬਾਬਾ ਜੀ 20 ਲੱਖ। ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ, ਤੂੰ 20 ਲੱਖ ਕਿਉਂ ਕਹੀ ਜਾਂਦਾ, 50 ਕਰ ਦਈਏ, 50 ਲੱਖ। ਉਹ ਕਹਿੰਦਾ ਭਾਈ ਸਾਹਿਬ ਮੈਂ ਵੇਚਣਾ ਹੀ ਨਹੀਂ ਯਾਰ, ਮੈਂ ਆਪ ਪਾਲਿਆ, ਬਛੇਰਾ ਸੀ ਛੋਟਾ ਜਿਹਾ ਇਹ। ਕਹਿੰਦਾ ਕਰੋੜ। ਕਹਿੰਦਾ ਨਾ ਮੈਂ ਵੇਚਣਾ ਹੀ ਨਹੀਂ। ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਏ ਆ ਜੀ, 1.5 ਕਰੋੜ ਚ ਸੌਦਾ ਨਿਬੇੜੀਏ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਚੱਲ ਐਂ ਕਰਦਾ ਬਾਬਾ, ਆਖਰੀ ਡਾਕੂ ਬਘੇਲ ਸਿੰਘ ਨੂੰ ਮੈਂ ਵੀ ਜਾ ਕੇ ਜਵਾਬ ਦੇਣਾ, ਸਾਡਾ ਸਰਦਾਰ ਆ ਉਹ, 2 ਕਰੋੜ ਚੱਲ ਨਿਬੇੜੋ। ਉਹ ਕਹਿੰਦਾ ਵੀ ਮੈਂ ਵੇਚਣਾ ਹੀ ਨਹੀਂ ਯਾਰ, ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ। ਚਲੋ ਜੀ ਮੁੜ ਗਿਆ ਡਾਕੂ, ਉਹਨੇ ਜਾ ਕੇ ਦੱਸਤਾ ਆਪਦੇ ਸਰਦਾਰ ਨੂੰ, ਕਹਿੰਦੇ ਉਹ ਨਹੀਂ ਵੇਚਦਾ, ਮੈਂ 2 ਕਰੋੜ ਵੀ ਕਹਿੰਦਾ ਸੀ, ਕਹਿੰਦਾ ਮੈਂ ਨਹੀਂ ਵੇਚ। ਚਲ ਕਹਿੰਦਾ ਕੋਈ ਠੀਕ ਹੈ ਯਾਰ, ਕੋਈ ਗੱਲ ਨਹੀਂ। ਕਿਤੇ 5-7 ਦਿਨਾਂ ਬਾਅਦ ਨਾ ਉਹ ਸਾਧੂ ਬਾਬੇ ਨੂੰ ਸ਼ਹਿਰ ਜਾਣਾ ਪਿਆ। ਉਹ ਘੋੜੇ ਤੇ ਸਵਾਰ ਹੋ ਕੇ ਜਾ ਰਿਹਾ ਸ਼ਹਿਰ। ਰਸਤੇ 'ਚ ਇੱਕ ਬੁੱਢਾ ਕੁੱਬਾ, ਅੱਖਾਂ ਤੋਂ ਅੰਨਾ, ਬਿਮਾਰ, ਸੋਟੀ ਫੜ ਕੇ ਤੁਰਦਾ, ਬਹੁਤ ਹੌਲੀ ਹੌਲੀ ਤੁਰਦਾ ਜਾਵੇ ਇੱਕ ਬਜ਼ੁਰਗ।
ਉਹ ਕਹਿੰਦਾ ਵੀ ਮੈਂ ਅੱਖਾਂ ਤੋਂ ਤਾਂ ਅੰਨ੍ਹਾ, ਪਰ ਮੈਨੂੰ ਸੁਣਦਾ ਹੈ, ਮੈਨੂੰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ ਹੈ, ਕੋਈ ਘੋੜਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਜੇ ਕਿਤੇ ਮੈਨੂੰ ਬਿਠਾ ਕੇ ਲੈ ਜੇ ਤਾਂ ਮੈਂ ਬਚ ਸਕਦਾ, ਪਰ ਮੈਨੂੰ ਲੱਗਦਾ ਨਹੀਂ ਜੇ ਮੈਂ ਤੁਰ ਕੇ ਜਾਊਂਗਾ ਸ਼ਹਿਰ ਤਾਂ ਮੈਂ ਪਹੁੰਚ ਜਾਊਂਗਾ ਸ਼ਹਿਰ, ਮੈਂ ਰਾਹ 'ਚ ਮਰ ਜਾਊਂਗਾ, ਬਹੁਤ ਬਿਮਾਰ ਹਾਂ ਮੈਂ। ਉਹ ਸਾਧੂ ਕਹਿੰਦਾ ਲੈ ਕੋਈ ਗੱਲ ਹੀ ਨਹੀਂ ਬਾਬਾ ਜੀ, ਉੱਤਰ ਗਿਆ ਘੋੜੇ ਤੋਂ। ਸਾਧੂ ਨੂੰ ਕਹਿੰਦਾ ਪਹਿਲਾਂ ਤੂੰ ਬਹਿ ਜਾ, ਫਿਰ ਮੈਂ ਤੇਰੇ ਪਿੱਛੇ ਮੈਂ ਬਹਿ ਜਾਊਂਗਾ। ਸਾਧੂ ਨੂੰ ਬਿਠਾਇਆ, ਜਦੋਂ ਹਜੇ ਤਾਂ ਬਾਬਾ ਉਹ ਜਿਹੜਾ ਬਾਬਾ ਸੀ ਬਜ਼ੁਰਗ ਉਹਨੂੰ ਬਿਠਾਇਆ, ਸਾਧੂ ਹਜੇ ਚੜ੍ਹਨ ਨਹੀਂ ਲੱਗਿਆ ਸੀ, ਉਹਨੇ ਮਾਰੀ ਅੱਡੀ ਘੋੜੇ ਦੇ, ਘੋੜਾ 100 ਦੀ ਸਪੀਡ ਤੇ ਅੱਗੇ, ਉਹ ਅੱਗੇ ਲਿਜਾ ਕੇ ਘੋੜੇ ਦਾ ਮੂੰਹ ਇੱਧਰ ਨੂੰ ਕਰਕੇ ਕਹਿੰਦਾ ਗੱਲ ਸੁਣੋ ਓਏ ਬਾਬਾ, 2 ਕਰੋੜ ਦਿੰਦੇ ਸੀ ਤੈਨੂੰ, ਨਹੀਂ ਲਿਆ ਨਾ ਤੈਂ, ਕੋਈ ਬਿਮਾਰ ਬਮੂਰ ਨਹੀਂ, ਕੋਈ ਅੰਨਾ ਉੰਨਾ ਨਹੀਂ, ਮੈਂ ਕੋਈ ਬੁੜਾ ਬੜਾ ਨਹੀਂ। ਐ ਮਾਰੀ ਇੱਥੋਂ ਨਕਲੀ ਦਾੜੀ ਜਿਹੜੀ ਲਾਈ ਹੋਈ ਸੀ ਉਸੇ ਡਾਕੂ ਦੇ ਬੰਦੇ ਆ ਬਘੇਲ ਸਿੰਘ ਦੇ, ਹੁਣ ਤੈਨੂੰ ਨਾ ਪੈਸੇ ਮਿਲਣੇ ਨੇ ਨਾ ਤੈਨੂੰ ਘੋੜਾ ਮਿਲਣਾ ਹੁਣ। ਉਹ ਖੜ ਗਿਆ, ਕਹਿੰਦਾ ਜੀ ਤਾਂ ਠੀਕ ਹੈ, ਹੁਣ ਤਾਂ ਦੇਖੋ ਘੋੜਾ ਤਾਂ ਉਸੇ ਦਾ ਹੀ ਹੁੰਦਾ ਭਾਈ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਨੇ, ਘੋੜਾ ਤਾਂ ਗਿਆ, ਘੋੜਾ ਤਾਂ ਨਹੀਂ ਹੁਣ ਮੈਨੂੰ ਵਾਪਸ ਮਿਲ ਸਕਦਾ। ਪਰ ਇੱਕ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਮੇਰੀ ਮੰਨ ਲਓ ਥੋੜ੍ਹੀ ਜਿਹੀ। ਕਹਿੰਦਾ ਦੱਸ। ਕਹਿੰਦਾ ਤੁਸੀਂ ਇਹ ਕਹਾਣੀ ਦੱਸਿਓ ਨਾ ਕਿਸੇ ਨੂੰ, ਲੋਕਾਂ ਨੂੰ ਦੱਸਿਓ ਨਾ ਯਾਰ ਵੀ ਤੁਸੀਂ ਮੈਥੋਂ ਕਿਵੇਂ ਘੋੜਾ ਖੋਇਆ। ਉਹ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ? ਸਾਧੂ ਕਹਿੰਦਾ ਬਹੁਤ ਫਰਕ ਪੈਂਦਾ। ਕਹਿੰਦਾ ਕੀ ਫਰਕ ਪੈਂਦਾ? ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ 'ਚ, ਭਵਿੱਖ 'ਚ ਲੋਕ, ਆਉਣ ਵਾਲੇ ਦਿਨਾਂ 'ਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਬੁੱਢਿਆਂ ਤੇ, ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਵੀ ਯਾਰ ਫਲਾਨੇ ਬਾਬੇ ਦੇ ਘੋੜੇ ਵਾਂਗੂ ਕਿਤੇ ਡਾਕੂ ਹੀ ਨਾ ਹੋਵੇ ਕਿਤੇ। ਕਹਿੰਦਾ ਲੋਕ ਹੈਲਪ ਕਰਨੋਂ ਹਟ ਜਾਣਗੇ ਗਰੀਬਾਂ ਦੀ। ਸੋ ਜਿੱਦੇ ਕੋਈ ਇਹੋ ਜਿਹੀ ਖਬਰ ਆ ਗਈ ਨਾ ਮੇਰੇ ਬਾਰੇ ਕਿ ਭਗਵੰਤ ਮਾਨ ਨੇ ਆਹ ਕਰਤਾ, ਕੋਈ ਗਲਤ ਕੰਮ ਕਰਤਾ, ਪੈਸਾ ਜਾਂ ਕੋਈ ਕਰਪਸ਼ਨ ਦਾ ਕੋਈ ਆ ਗਿਆ, ਉਹ ਦਿਲ ਟੁੱਟ ਜੂਗਾ ਫਿਰ ਲੋਕਾਂ ਦਾ ਵੀ ਯਾਰ ਇੱਥੋਂ ਤਾਂ ਨਹੀਂ ਉਮੀਦ ਸੀ ਘੱਟੋ ਘੱਟ। ਸੋ ਮੈਂ ਬਹੁਤ ਬੋਝ ਬੋਝ ਕੇ ਕਦਮ ਧਰਦਾ, ਬਹੁਤ ਦਾਮਨ ਸਾਫ਼ ਰੱਖਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਚਿੱਕੜ ਤਾਂ ਜਦੋਂ ਮਰਜ਼ੀ ਲਿਬੜ ਲਓ, ਚਿੱਕੜ ਦਾ ਕੀ ਹੈ। ਸੋ ਇਸ ਕਰਕੇ ਅੱਜ ਜਲੰਧਰ ਦੀ ਇੱਕ ਇਲੈਕਸ਼ਨ ਆਈ ਹੈ ਜਲੰਧਰ ਵੈਸਟ ਤੋਂ, ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ, ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ, ਮੁੱਖ ਮੰਤਰੀ ਵੀ ਹਾਂ, ਅਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆਹ ਮੈਂ ਕੰਮ ਕਰਤੇ, ਆਹ ਮੈਂ ਕਰਨੇ ਨੇ, ਸ਼ਕਤੀ ਹੋਰ ਦਿਓ, ਤੁਹਾਡੇ ਹਲਕੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰੀਏ, ਹੋਰ ਜ਼ਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਹੈ ਤਰੱਕੀ ਕਰੀਏ। ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ, ਚੰਗੇ ਬੰਦੇ ਉੱਥੇ ਭੇਜੋ, ਉੱਥੇ ਮਿੱਟੀ ਦੇ ਮਾਂਹ ਤੋਂ ਨਾ ਭੇਜ ਦਿਆ ਕਰੋ, ਐਵੇਂ ਬੋਲਣ ਵਾਲੇ ਬੰਦੇ ਭੇਜੋ। ਦੇਖੋ ਚੱਬੇਵਾਲ ਸਾਹਿਬ ਨੇ ਉੱਥੇ, ਮੈਨੂੰ ਸ਼ਰਤ ਲਾਉਣਾ, ਬਾਕੀ ਪਾਸਵਰਡ ਥੋੜ੍ਹੇ ਜਿਹੇ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ, ਇਹਨਾਂ ਤਿੰਨਾਂ ਨੇ ਉੱਥੇ ਵੱਟ ਕੱਢ ਦੇਣੇ, ਤਿੰਨ ਜਾਣੇ ਨੇ ਜਿਹੜੇ, ਇੱਕ ਅਨੰਦਪੁਰ ਸਾਹਿਬ ਤੋਂ, ਇੱਕ ਸੰਗਰੂਰ ਤੋਂ, ਇੱਕ ਚੱਬੇਵਾਲ ਸਾਹਿਬ। ਸਰਪੰਚੀ ਤੋਂ ਉੱਠੇ ਨੇ, ਗਰੀਬੀ ਚੋਂ ਉੱਠੇ ਨੇ, ਉੱਥੇ ਪਤਾ ਸਾਰਾ ਪਤਾ ਹੈ ਕਿ ਕੀ ਹੁੰਦਾ। ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜਦੀ, ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾਉਣ ਦਾ।
ਸੋ ਪਾਰਟੀ ਵੱਲੋਂ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ ਜਲੰਧਰ ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਆ, ਚੰਗੇ ਲੱਗਦੇ ਆ, ਕੰਮ ਚੰਗੇ ਲੱਗਿਆ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ। ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ? ਹੈਂ, ਕਿਰਾਏ ਤੇ ਘਰ ਲੈਣਾ। ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਜਲੰਧਰ ਆ ਜਾਓ। ਆਹ 2 ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ। ਤੁਹਾਡੇ ਕੋਲੇ ਅਫਸਰ ਆਉਣਗੇ ਪਿੰਡਾਂ 'ਚ ਰਜਿਸਟਰੀਆਂ ਕਰਾਉਣ ਫਲਾਂ। ਹੁਣ ਮੈਂ ਕੀ ਕੀਤਾ ਹੋਇਆ, ਮੈਂ ਸਾਰੇ ਅੱਜ ਜਿੰਨੇ ਬੰਦੇ ਵੀ, ਅੱਜ ਤਾਂ ਚਲੋ ਸੈਚਰਡੇ ਹੈ, ਜਿੰਨੇ ਵੀ ਬੰਦੇ ਕੱਲ ਕੋਈ ਆਧਾਰ ਕਾਰਡ ਬਣਾਉਣ ਗਿਆ, ਕੋਈ ਲਾਇਸੈਂਸ ਬਣਾਉਣ ਗਿਆ, ਕੋਈ ਰਜਿਸਟਰੀ ਕਰਾਉਣ ਗਿਆ, ਜਿੰਨੇ ਵੀ ਪੰਜਾਬ ਦੇ ਵਿੱਚ ਹੋਏ ਨੇ ਕੰਮ, ਉਹਨਾਂ ਦੀ ਮੈਂ ਲਿਸਟ ਮੰਗਾ ਲੈਂਦਾ ਸ਼ਾਮ ਨੂੰ। ਕੰਪਿਊਟਰ ਤੇ ਮੇਰੇ ਡੈਸ਼ਬੋਰਡ ਹੈ ਤੇ ਮੈਂ ਚੈੱਕ ਕਰਦਾ, ਮੈਂ ਉਹਨਾਂ ਬੰਦਿਆਂ ਦੇ ਫੋਨ ਮੰਗਾ ਲੈਂਦਾ, ਕਿਸੇ ਨੂੰ ਮੈਂ ਫੋਨ ਕਰ ਲੈਂਦਾ ਵੀ ਤੁਸੀਂ ਭਾਈ ਕੱਲ ਸਮਾਣੇ ਤਹਿਸੀਲ 'ਚ ਗਏ ਸੀਗੇ, ਕਿਵੇਂ ਕੰਮ ਹੋ ਗਿਆ, ਵਧੀਆ ਹੋ ਗਿਆ? ਹੋ ਗਿਆ ਜੀ। ਕੋਈ ਪੈਸੇ ਤਾਂ ਨਹੀਂ ਮੰਗੇ ਕਿਸੇ ਨੇ? ਨਾ ਜੀ। ਕੋਈ ਵੱਧ ਘੱਟ ਕੋਈ ਖੱਜਲ ਖੁਆਰੀ ਤਾਂ ਨਹੀਂ? ਨਾ ਜੀ। ਦੱਸ ਦਿਓ, ਆਹ ਨੰਬਰ ਹੈ ਤੇ ਚੈੱਕ ਕਰਨਾ। ਇਹਦੇ ਨਾਲ ਕੀ ਹੋਊਗਾ, ਹੁਣ ਅਫਸਰਾਂ ਨੂੰ ਵੀ ਪਤਾ ਵੀ ਨੰਬਰ ਜਾਊ ਇਹਦਾ, ਜਾਊਗਾ ਵੀ ਉੱਥੇ ਮੁੱਖ ਮੰਤਰੀ ਦੇ ਦਫ਼ਤਰ 'ਚ ਤੇ ਕਰੂਗਾ ਵੀ ਆਪ ਹੀ ਉਹ। ਤੇ ਜੇ ਇੱਕ ਅੱਧਾ ਵਿੱਚੋਂ ਫੜਿਆ ਗਿਆ ਨਾ ਵੀ ਹਾਂ ਵੱਧ ਪੈਸੇ ਲੈ ਲਏ, ਆਪਾਂ 2-4 ਕਾਂ ਮਾਰ ਕੇ ਟੰਗ ਦੇਣੇ, ਸਾਰੇ ਠੀਕ ਹੋ ਜਾਣਗੇ, ਦੇਖ ਲਿਓ। ਨਾ ਮੈਂ ਤਾਂ ਇਹ ਕੰਮ ਤੇ ਆਪ ਤਾਂ ਮੈਂ ਕਮਾਉਂਦਾ ਨਹੀਂ, ਇਹਨਾਂ ਦੇ ਛੱਡਦਾ ਨਹੀਂ ਮੈਂ। ਜਾਂ ਜਿਹੜੇ ਇਹਨਾਂ ਨੇ ਲੁੱਟੇ ਹੋਏ ਨੇ ਉਹ ਵੀ ਨਹੀਂ ਛੱਡਦਾ, ਉਹ ਤਾਂ ਵਿਆਜ ਸਮੇਤ ਵਾਪਸ ਲਊਂਗਾ। ਇਹ ਪਹਾੜਾਂ ਪਹੂੜਾਂ 'ਚੋਂ ਬਹੁਤ ਪਏ ਨੇ ਇਹਨਾਂ ਦੇ, ਪਹਾੜਾਂ 'ਚ ਬਹੁਤ ਜ਼ਮੀਨਾਂ ਜਮੂਨਾਂ ਜਿਹੀਆਂ ਲਈਆਂ ਹੋਈਆਂ ਇਹਨਾਂ ਨੇ, ਸਭ ਕੱਢ ਕੇ ਲਿਆਵਾਂਗੇ ਇੱਥੇ। ਆਹ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਉਹ ਪੈਸਾ ਆਊਗਾ, ਵਿਆਜ ਸਮੇਤ ਆਊਗਾ, ਭਾਵੇਂ ਜ਼ਮੀਨ ਦੇ ਰੂਪ 'ਚ ਆਵੇ, ਪੜ੍ਹਾਈ ਦੇ ਰੂਪ 'ਚ ਆਵੇ, ਹੈਲਥ ਦੇ ਰੂਪ 'ਚ ਆਵੇ। ਸੋ ਮੈਂ ਨਹੀਂ ਛੱਡਦਾ ਇਹਨਾਂ ਨੂੰ। ਸੋ ਮੈਂ ਇਸੇ ਕੰਮ ਤੇ ਹਾਂ, ਮੈਂ ਨਾ ਤਾਂ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਹਵੇਲੀਆਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ। ਮੈਂ ਹਿੱਸਾ ਜ਼ਰੂਰ ਪਾਉਣਾ, ਪਰ ਪਾਉਣਾ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਲੋਗੋਂ ਕੋ ਅਕਸਰ ਕਹਤੇ ਸੁਨਾ ਹੈ, ਲੋਗੋਂ ਕੋ ਮੈਂ ਇੱਕ ਹੋਰ ਬੇਨਤੀ ਕਰਦਾ, ਕੋਈ ਲੋਕਲ ਇਲਾਕੇ ਦੀ ਕੋਈ ਮੰਗ, ਜਾਂ ਵੈਸੇ ਤਾਂ ਬਹੁਤ ਸਾਰਾ ਪੈਸਾ ਪਹਿਲਾਂ ਹੀ ਹੁਸ਼ਿਆਰਪੁਰ ਦੇ ਵਿੱਚ ਚੱਲ ਰਿਹਾ, ਸੀਵਰੇਜ ਦਾ ਕੰਮ ਚੱਲ ਰਿਹਾ ਆ, ਹਰਿਆਣਾ ਕਸਬਾ ਜਿਹੜਾ ਉੱਥੇ STP ਦਾ ਪਲਾਂਟ ਜਿਹੜਾ ਉਹ ਲੱਗ ਰਿਹਾ ਹੈ। ਕੋਈ ਕਿਸੇ ਕਿਸਮ ਦਾ ਕੰਮ ਹੋਵੇ ਇੱਥੇ ਦੱਸ ਦਿਓ, DC ਦਫ਼ਤਰ 'ਚ ਦੱਸ ਦਿਓ, ਤਹਿਸੀਲ 'ਚ ਦੱਸ ਦਿਓ, ਮੇਰੇ ਕੋਲ ਪਹੁੰਚ ਜਾਊਗਾ। ਕਿਉਂਕਿ ਹਰ ਰੋਜ਼ ਮੈਂ ਡਿਟੇਲ ਲੈਂਦਾ ਕਿ ਕੰਮ ਕਿਹੜੇ ਕਿਹੜੇ ਹੋ ਰਹੇ ਨੇ, ਕਿਹੜੇ ਨਹੀਂ ਹੋ ਰਹੇ। ਜੇ ਤਹਿਸੀਲ ਪੱਧਰ ਦਾ, ਜ਼ਿਲ੍ਹੇ ਪੱਧਰ ਦਾ ਇੱਥੇ ਹੋ ਜਾਊਗਾ। ਜੇ ਇੱਕ CM window ਬਣਾ ਰਹੇ ਹਾਂ, ਹਰ DC ਦੇ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੂੰ ਆਹ ਫਲਾਨਾ ਅਰਜੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, 2 ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਵਾਧ ਘਾਟ ਹੈ ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ, ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਹਾਂ, ਡੇਰਿਆਂ 'ਚ ਵੀ ਜਾਂਦੇ ਹਾਂ, ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਨਾ, ਸਾਡੇ ਪਿੰਡਾਂ ਵੱਲ ਕੋਠੇ ਕਹਿ ਦਿੰਦੇ ਨੇ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ, ਵੀ ਵੋਟਾਂ ਦਾ ਖਿਆਲ ਰੱਖਿਓ ਜੀ। ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ ਸਰਕਾਰ ਇੱਥੇ ਨਹੀਂ ਆ ਸਕਦੀ ਦੁਬਾਰੇ? ਦੁਬਾਰਾ ਸਰਕਾਰ ਤੁਹਾਡੇ ਘਰਾਂ ਦੇ ਮੂਹਰੇ ਆਊਗੀ, ਦੁਬਾਰਾ ਸਰਕਾਰ ਤੁਹਾਡੇ ਮਹੱਲੇ 'ਚ ਆਊਗੀ, ਤੁਹਾਡੇ ਮਹੱਲਿਆਂ, ਕਸਬਿਆਂ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਚੱਲੂਗੀ ਸਰਕਾਰ। सो लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਜਦੋਂ ਮਰਜ਼ੀ ਆ ਜਿਓ। ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਬੰਦ ਕਰਾਂ, ਪਰ ਤੁਸੀਂ ਬਹੁਤ ਦੇਰ ਤੋਂ ਬੈਠੇ ਹੋ ਤੇ ਬਹੁਤ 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 ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਇਸ ਗੱਲ ਲਈ ਧੰਨਵਾਦ ਕਿ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਔਰ ਕੋਈ ਵੀ ਕਿਸੇ ਕਿਸਮ ਦਾ ਕੰਮ ਹੋਵੇ, ਲਿਖਤੀ ਰੂਪ 'ਚ ਫੋਨ ਨੰਬਰ ਸਮੇਤ ਸਾਨੂੰ ਫੜਾ ਦਿਓ ਇੱਥੇ ਕੋਈ ਵੀ। ਹਾਂ, ਫੜਾ ਦਿਓ ਬਾਅਦ 'ਚ ਅਫਸਰ ਕੋਈ ਨਹੀਂ, ਬੈਠੋ, ਬਾਅਦ 'ਚ ਇੱਥੇ ਹੀ ਰਹਿਣਗੇ। DC ਸਾਹਿਬ, SSP ਸਾਹਿਬ, DIG ਸਾਹਿਬ ਬੈਠੇ ਆ ਸਾਰੇ, ਪੁਲਿਸ ਨਾਲ ਸੰਬੰਧਿਤ ਹੈ, ਪ੍ਰਸ਼ਾਸਨ ਨਾਲ ਸੰਬੰਧਿਤ ਹੈ। ਮੈਂ ਚਲਾ ਜਾਊਂਗਾ, ਪਰ ਅਫਸਰਾਂ ਨੂੰ ਮੈਂ ਬੇਨਤੀ ਕਰਦਾ, ਆਪਣਾ ਜਿੰਪਾ ਸਾਹਿਬ ਤੁਸੀਂ ਵੀ, MP ਸਾਹਿਬ, ਇਹ ਕੋਈ ਵੀ ਕਿਸੇ ਕਿਸਮ ਦਾ ਮੰਗ ਪੱਤਰ ਜਾਂ ਕੋਈ ਸਾਰਾ, ਜਿੰਨੇ ਚਿਰ ਆਖਰੀ ਬੰਦਾ ਅਟੈਂਡ ਨਹੀਂ ਹੁੰਦਾ, ਓਨਾ ਚਿਰ ਤੁਸੀਂ ਇੱਥੋਂ ਜਾਣਾ ਨਹੀਂ।